ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਪੋਟ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਾ ਨਹੀਂ ਵਿਚਾਰਿਆ ਮੈਨੂੰ ਪਾਣੀ ਨੂੰ ਕਿਆ ਕਿਸੇ ਨੇ ਨਹੀਂ ਚਾਹ ਨੂੰ ਕਿਆ ਕਿਸੇ ਨੇ ਨਹੀਂ ਰੋਟੀ ਨੂੰ ਕਿਆ ਕਿਸੇ ਨੇ ਨਹੀਂ ਮੋਟਰਸਾਈਕਲਾਂ ਤੇ ਤੇਲ ਪੁਆ। ਉਹ ਬਹੁਤ ਪਿਆਰ ਦਿੱਤਾ ਹੈ। ਮੈਂ ਮਤਲਬ ਭੁੱਲ ਨਹੀਂ ਸਕਦਾ ਕਦੇ। ਇੰਨਾ ਇੰਨਾ ਸਤਿਕਾਰ ਮਾਣ ਇੱਜ਼ਤ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਵਾਂਗਾ ਸਰ ਜੀ 메ਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਸੀ ਸੀਗੇ ਮੈਦਾਨ ਦੇ ਵਿੱਚ ਇੱਕ ਵੱਡੀ ਲੀਡ ਮਿਲਦੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਪੋ ਬਹੁਤ ਮੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਬੱਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਥੇ ਇਹਨਾਂ ਦਾ ਕੰਮ ਹਸਿਆ ਆਖਰੀ ਦੋ ਵਾਰੀ ਪਹਿਲਾਂ ਵੀ ਲੱਗਿਆ ਸੀ ਹਾਂ ਜੀ ਉਹ ਵੀ ਪੰਜ ਕੀ ਡਿਫਰ ਲੱਗਿਆ ਤਾਂ ਉਹ ਇੱਕ ਜਿੱਥੇ ਜਿਹੜੀ ਲੀਡ ਜਿਹੜੀ ਇੱਕ ਡਿਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨ ਵਤੋਂ ਹੁਣ ਮੈਂ ਲੜਿਆ ਆਂ ਇੰਡੀਪੈਂਡੈਂਟ ਇਨਫੈਕਟ ਵੱਲੋਂ ਲੋਕਾਂ ਨੇ ਉਹਰੇ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਦੀ ਕਿਸੇ ਪਾਰਟੀ ਵੱਲੋਂ ਖੜਦੇ ਸੀ ਤੁੰਦੇ ਨੇ ਅਸੀਂ ਤਾਂ ਹੀ ਤੁਰਿਆ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟ ਤਾਂ ਜਿਹੜਾ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹ ਕੇ ਵੀ ਉਹਨਾਂ ਨੂੰ ਪਿੱਠ ਨਹੀਂ ਦੇ ਸਕਦੇ ਅਸੀਂ ਕਿਵੇਂ ਗੁਰੂ ਘਰ ਮੱਥਾ ਟੇਕਣਿਆ ਭਾਈ ਜੀ ਬੋਲਦੇ ਬਸ ਮਤਲਬ ਜਿਹੜੇ ਲਾਸਟ ਹਫਤੇ ਕਾਫੀ ਰੁਖ ਬਦਲਿਆ ਜੀ ਬਹੁਤ ਰੁਖ ਬਦਲਿਆ ਜੀ ਬਹੁਤ ਜਦੋਂ ਤੇ ਅਸੀਂ ਫੂਲ ਵਾਲਾ ਰੋਡ ショਅ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਅਸੀਂ ਤਿੰਨ ਚਾਰ ਰੋਡ ショਅ ਕੀਤੇ ਆ ਸਾਰਾ ਕੋਸ਼ਿਸ਼ ਬਦਲ ਕੇ ਰੱਖਿਆ ਤਾਂ ਜੀ ਤੁਹਾਡੇ ਬਰਕਤ ਮਿਲਦੀ ਜੀ ਸੋ ਜੀ ਨਹੀਂ ਨਹੀਂ ਜੀ ਨਹੀਂ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਦਾ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਭਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋਹ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਹੀਂ ਵਿਚਾਰਿਆ ਮੈਨੂੰ ਪਾਣੀ ਨੂੰ ਕਿਆ ਕਿਸੇ ਨੇ ਨਹੀਂ ਚਾਹ ਨੂੰ ਕਿਆ ਕਿਸੇ ਨੇ ਨਹੀਂ ਰੋਟੀ ਨੂੰ ਕਿਆ ਕਿਸੇ ਨੇ ਨੂੰ ਮੋਟਾ ਥੱਕਣਾ ਤੇਲ ਨਹੀਂ ਪੁਆਇਆ ਕੋ ਤ ਬਹੁਤ ਪਿਆਰ ਦਿੰਦਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੇ ਇਨਾ ਇਨਾ ਸਤਕਾਰ ਮਾਣ ਇੱਜ਼ਤ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਹੂਗਾ ਸਰ ਜੀ ਮੇਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਤੁਸੀਂ ਸੀਗੇ ਮੈਦਾਨ ਦੇ ਵਿੱਚ ਇੱਕ ਕੰਨੀ ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਜਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਪੋ ਬਹੁਤ ਮੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਵਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਥੇ ਜਿੰਨਾ ਕੰਮ ਕਰਦੇ ਇਹਨਾਂ ਤਾਂ ਕੰਮ ਉਸਿਆ ਆਖਰੀ ਦੋਵਰੀ ਫਰਮਾਂ ਦੇ ਪਿੱਛੇ ਲੱਗਦੀਆਂ ਹਨ ਜਿਹੜੀ ਉੱਤੇ ਪਾਇਨ ਗੀਟ ਪਰ ਲੱਗਿਆ ਤਾਂ ਉਹ ਇੱਕ ਤਰ੍ਹਾਂ ਦਾ ਵੀ ਲੀਡ ਜਿਹੜੀ ਇੱਕ ਡਿਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨਯੋਗ ਹਾਂ ਮੈਂ ਕਦੋਂ ਮੈਂ ਲੜਿਆ ਇੰਡੀਪੈਂਡੈਂਟ ਇਨ ਫੈਕਟ ਵੱਲੋਂ ਲੋਕਾਂ ਨੇ ਉਹਦੇ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਹੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਦੀ ਕਿਸੇ ਪਾਰਟੀ ਵੱਲੋਂ ਖੜਦੇ ਸੀ ਤੁਹਦੇ ਨਹੀਂ ਅਸੀਂ ਤਾਂ ਹੀ ਤੁਰਿਆ ਤੁਹਾਡੇ ਨਾਲ ਬਈ ਤੁਸੀਂ ਇੰਡੀਪੈਂਡੈਂਟੋਂ ਜਿਹੜਾ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹ ਰਹੇ ਸੀ ਉਹਨਾਂ ਨੂੰ ਪਿੱਠੀ ਨਹੀਂ ਦਿਖਾ ਸਕਦੇ ਅਸੀਂ ਕਿਵੇਂ ਗੁਰੂਗ੍ਰੰਥ ਮੱਠਾ ਦੇਖਣੇ ਆਵਾਂਗੇ